ਜੀ ਸਤਿ ਸ਼੍ਰੀ ਅਕਾਲ ਜੀ, Joban dairy farm ਤੇ ਬਹੁਤ ਬਹੁਤ welcome ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਟੌਪ ਕਲਾਸ ਵਹਿੜਾਂ ਦਿਖਾਉਣੀਆਂ, ਇੱਕ ਸੂਈ ਸਵਾਈ ਵਹਿੜ ਆ, ਇੱਕ ਗੱਬਣ ਵਹਿੜ ਆ। ਬਾਕੀ ਆਜੋ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਣੇ ਆ ਇਹਨਾਂ ਦੀ ਸਾਰੀ ਡਿਟੇਲ। ਚੰਗੀਆਂ ਟੌਪ ਕਲਾਸ ਵਹਿੜਾਂ ਵੀਰ ਲੈ ਕੇ ਆਇਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ।
ਹਾਂਜੀ ਵੀਰ ਜੀ, ਤੇ Joban dairy farm ਨੂੰ ਵੱਧ ਤੋਂ ਵੱਧ ਪਿਆਰ, ਲਾਈਕ, ਕਮੈਂਟ, ਸ਼ੇਅਰ ਕਰ ਦੇ।
ਹਾਂਜੀ, ਸਬਸਕ੍ਰਾਈਬ ਕਰੋ ਵੀਰ ਜੀ, ਤੁਹਾਨੂੰ ਰੋਜ਼ ਤੋਂ ਰੋਜ਼ ਨਵੀਂ ਤੋਂ ਨਵੀਂ ਵੈੜ ਦੀ ਵੀਡੀਓ ਵਿਖਾਵਾਂ ਕਰਾਂਗੇ।
ਹਾਂਜੀ, ਟੌਪ ਕਲਾਸ ਵਹਿੜਾਂ ਆਇਆ ਕਰਨਗੀਆਂ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ, ਟੌਪ ਤੋਂ ਟੌਪ ਆਉਂਦੀਆਂ, ਚੜ੍ਹ ਤੋਂ ਚੜ੍ਹ।
ਹਾਂਜੀ, ਅੱਜ ਕਿੰਨੀਆਂ ਜੋ?
ਹਾਂਜੀ, ਹਾਲੇ ਆਪਣੇ ਕੋਲ ਦੋ ਹੀ ਰਹਿ ਗਈਆਂ, ਚਾਰ ਵੈੜਾਂ ਸੀ, ਦੋ ਵੇਚੀਆਂ ਸਵੇਰ ਦੀਆਂ।
ਆਹ ਗੱਬਣ ਵਹਿੜ।
ਇਹ ਗੱਬਣ, ਪਹਿਲਾ ਸੂਆ, ਖੀਰੀ, ਦੋ ਦੇ ਦੰਦ ਕੱਢਦੀ ਹੈ ਜੀ।
ਹਾਂਜੀ, ਥਣ ਕੁਆਲਿਟੀ ਚੈੱਕ ਕਰੋ ਕਿੱਡੀ ਟੌਪ ਕੁਆਲਿਟੀ ਥਣ ਦੀ, ਤੇ ਕੱਦ ਕਾਠ ਵੱਛੀ ਦਾ ਪੂਰਾ ਵੱਡਾ ਕੱਦ ਕਾਠ ਹੈ।
ਹਾਂਜੀ, ਇਹ ਆਪਣੇ ਲਾਗੋਂ ਹੀ ਫਾਰਮ ਚੋਂ ਲਈ, ਇੱਥੇ ਨਾਲ ਦੇ ਪਿੰਡੋਂ ਹੀ।
ਹਾਂਜੀ, ਫਾਰਮ 'ਚੋਂ ਵਹਿੜ ਆਈ ਹੈ।
ਹਾਂਜੀ
ਕਿੰਨੇ ਕੁ ਦਿਨ ਲੈ ਜਾਏਗੀ ਵੀਰ ਜੀ?
ਭਾਜੀ, ਇਹ ਵੱਧ ਤੋਂ ਵੱਧ ਵੱਛੀ 10 ਦਿਨ ਲੈ ਜੂਗੀ।
ਹਾਂਜੀ, ਚੰਗੇ ਵੱਡੇ ਕੱਦ ਕਾਠ ਦੀ, ਪਿੱਠ ਪੁੜਾ ਵੇਖੋ ਕਿੱਡਾ ਚੌੜਾ ਹੈ।
ਹਾਂਜੀ ਹਾਂਜੀ, ਬਹੁਤ ਕੱਦ ਕੁੱਦ, ਠੰਡੀ ਧੀਰੀ ਬਾਕੀ ਆ ਵੇਖੋ।
ਹਾਂਜੀ
ਹਾਂਜੀ, ਉਮਰ ਬੜੀ ਚੰਗੀ ਹੈ ਜੀ।
ਹਾਂਜੀ, ਖੋਲੋ।
ਹਾਂਜੀ ਹਾਂਜੀ, ਬਾਕੀ ਜਿਹੜਾ ਇਹਦਾ ਮੁੱਲ ਕਰ ਲੈਂਦਾ ਨਾ, ਇੰਨੇ ਦਾ ਬੱਚਾ ਹੀ ਵੇਚ ਜਾਂਦਾ।
ਹਾਂਜੀ, ਪਹਿਲਾ ਸੂਆ, ਦੰਦਾਂ 'ਚ ਹੋਏਗੀ ਫਿਰ।
ਹਾਂਜੀ, ਪਹਿਲਾਂ ਖੀਰੀ ਹੈ ਜੇ, ਦੋ ਦੇ ਦੰਦ ਕੱਢਦੀ ਹੈ।
ਖੀੜੀ ਵੱਛੀ ਵੇਖੋ, ਫੇਸ ਕੁਆਲਿਟੀ ਚੈੱਕ ਕਰੋ ਕਿੱਡੀ ਟੌਪ ਕੁਆਲਿਟੀ ਫੇਸ ਦੀ। ਤੋਰੋ ਵੀਰ ਜੀ, ਤੇ ਕੱਦ ਕਾਠ ਪੂਰਾ ਵੱਡਾ ਤੇ ਥਣ ਲੇਵੇ ਦੀ ਕੁਆਲਿਟੀ ਵੀ ਬਹੁਤ ਚੰਗੀ ਲੱਗੀ ਹੈ। ਵੀਰ ਜੀ, ਦੁੱਧ ਕਿੰਨਾ ਕੁ ਚਵਾ ਜਾਏਗੀ?
ਦੁੱਧ ਵੱਛੀ ਪਹਿਲਾਂ ਨਹੀਂ 24-25 ਕਿਲੋ ਦਊਗੀ।
24-25 ਕਿਲੋ। ਵੀਰ ਜੀ, ਇਹਦੀ ਮਾਂ ਦਾ ਰਿਕਾਰਡ ਦਾ ਕੁਝ ਪਤਾ?
ਮਾਂ ਦਾ 30 ਪਲੱਸ ਰਿਕਾਰਡ ਹੀ।
ਹਾਂਜੀ, ਕੱਦ ਕਾਠ ਚੰਗਾ ਵੱਡਾ ਵੀਡੀਓ ਤੇ ਥਣ ਲੇਵੇ ਦੀ ਕੁਆਲਿਟੀ ਵੀ ਚੰਗੀ ਆ।
ਪੌਜ਼ ਕਰ ਲਾ 2 ਮਿੰਟ।
ਥਣ ਥੁਣ ਵੇਖੋ ਕਿੱਡਾ ਟੌਪ ਕਲਾਸ ਥਣ ਲੱਗਾ।
ਬਹੁਤ ਠੰਡੀ ਧੀਰੀ ਹੈ ਬਾਕੀ ਵੇਖੋ, ਆ ਵੇਖੋ, ਇਹ ਨਹੀਂ ਵੀ ਵੱਛੀ ਕਿਤੇ ਲੱਤ ਪੁੱਟ ਜੇ, ਅਜੇ ਗੂੰਦ ਹੀ ਨਿਕਲਦੀ ਹੈ, ਤਿੱਪ ਤਿੱਪ ਮਾੜੀ ਮਾੜੀ ਆਉਂਦੀ ਹੈ।
ਹਾਂਜੀ, ਤੇ ਹਾਂਜੀ ਹਾਂਜੀ, ਨਾੜਾਂ ਨੂੜਾਂ ਚੰਗੀਆਂ ਉਹਦਾ ਲੇਵੇ ਤੇ।
ਹਾਂਜੀ, ਬਹੁਤ ਬਰੀਡ ਵੇਖੋ, ਫੇਸ ਵੇਖੋ ਵੱਛੀ ਦਾ ਕਿੱਦਾਂ ਦਾ।
ਹਾਂਜੀ, ਚੰਗਾ ਫੇਸ ਆ ਵੇਖੋ। ਵੀਰ ਜੀ, ਇਹਦੇ ਰੇਟ ਦੀ ਗੱਲ ਕਰੀਏ, ਰੇਟ ਜਾਇਜ਼ ਕੇ?
ਭਾਈ ਰੇਟ ਇਹ ਆਪਣਾ ਚੈਨਲ ਚਲਾਉਣ ਵਾਲੀ ਗੱਲ ਕਰਨੀ ਹੈ, ਮਤਲਬ ਵੀ ਆਪਣਾ ਚੈਨਲ ਬਣਾਇਆ ਤੁਹਾਨੂੰ ਪਤਾ ਹੋਣਾ।
ਹਾਂਜੀ ਹਾਂਜੀ, ਨਵਾਂ ਨਵਾਂ।
ਹਾਂਜੀ ਹਾਂਜੀ, ਤੇ ਉਹਦੇ ਕਰਕੇ ਤੁਹਾਨੂੰ ਰੋਜ਼ ਹੀ ਵੀਡੀਓ ਪਾਵਾਂ ਕਰਾਂਗੇ ਇਦਾਂ ਦੀਆਂ ਵੱਛੀਆਂ, ਟੌਪ ਤੋਂ ਟੌਪ ਆਏ ਕਰੇਗੀ।
ਹਾਂਜੀ, ਚੰਗੀਆਂ ਵਹਿੜਾਂ ਆਇਆ ਕਰਨਗੀਆਂ ਟੌਪ ਕਲਾਸ।
ਹਾਂਜੀ, ਇਹਦਾ ਮੁੱਲ ਭਾਵੇਂ ਵੱਛੀ ਦਾ ਜਿੱਦਾਂ ਬਾਜ਼ਾਰ ਚੱਲਣ ਡਿਆ 80-90 ਵੀ ਕਰਦੇ ਆ, ਔਰ 70,000 ਦੀ ਵੈੜ ਦੇ ਦਾਂਗੇ।
ਹਾਂਜੀ ਹਾਂਜੀ, ਮਾਨਤਨ ਕਰ ਦਿਓ ਮਾੜਾ ਮੋਟਾ, ਦੋ ਛੱਡ ਦਿਓ, 68 ਦੀ ਜਾਣ ਦਿਓ।
ਤੁਸੀਂ ਕਰਾ ਲਓ ਕਿ ਪਹਿਲੀ ਵਾਰੀ ਤੁਹਾਨੂੰ 65,000 ਦੀ ਵੱਛੀ ਦੇ ਦਾਂਗੇ।
ਚਲੋ ਠੀਕ ਆ। ਚੰਗੀ ਵੀਰੇ ਟੌਪ ਕਲਾਸ ਵੈੜ ਆ, ਗੱਬਣ ਵੈੜ ਆ। ਵੀਰ ਜੀ, ਕਿੰਨਾ ਕੁ ਟਾਈਮ ਲੈ ਜਾਏਗੀ?
ਟਾਈਮ ਵੱਧ ਤੋਂ ਵੱਧ ਹਫਤਾ ਲੈ ਲੇਗੀ, ਪਰ ਜੇ ਕੋਈ ਵੀਰ ਆਏਗਾ ਨਾ, ਇਹ ਭਾਅ ਦੀਆਂ ਵੈੜਾਂ ਲੱਭਦੀਆਂ ਨਹੀਂ, ਭਾਵੇਂ ਜ਼ਿਲ੍ਹਾ ਫਿਰ ਛੜੇ।
ਹਾਂਜੀ ਹਾਂਜੀ, ਕੱਦ ਕਾਠ ਵੀ ਚੰਗਾ ਵੱਡਾ ਹੈ।
ਹਾਂਜੀ, ਜਿਹੜੀ ਦੇ ਹੀ ਦੇਣੀ ਆ ਨਾ ਹੁਣ 63 ਦੀ ਵੱਛੀ ਦੇ ਦਾਂਗੇ
ਤੇ 63,000 ਦੀ ਵੇਖੋ, ਕੋਈ ਵੇਚਣ ਵਾਲਾ ਵੀਰ ਵੀ ਲੈ ਜਾਏ ਤਾਂ ਵੀ ਵੱਛੀ ਵਿਕ ਜਾਏਗੀ।
ਵਿੱਚ। ਹਾਂਜੀ ਹਾਂਜੀ
ਹਜੇ ਚੰਗੀ ਹੋਰ ਬਣ ਜਾਣੀ, ਹਜੇ ਹਫਤਾ ਲੈ ਜਾਂਦੀ ਵੱਛੀ।
ਹਾਂਜੀ,
ਹਾਂਜੀ, ਚੰਗੀ ਟੌਪ ਕਲਾਸ ਵੈੜ ਆ।
ਸਵੇਰ ਦਾ
ਚਲੋ।
ਹਾਂਜੀ, ਤੇ ਆ
ਇਹ ਵੀਰ ਜੀ ਵੈੜ ਦੂਜਾ ਕਿਨੇ ਕਾਹਦਾ ਰਾਤ ਸੂਈ ਆ।
ਹਾਂਜੀ,
ਹਾਂਜੀ, ਹੁਣ ਜਾਣੀ ਕਿ ਇਹਦੇ ਥੱਲੇ ਕੋਈ 13 14 ਕਿਲੋ ਬੋਲਾ, ਮਗਰ ਵੱਛੀ ਬਹੁਤ ਟੌਪ ਕਲਾਸ ਵੱਛੀ।
ਆਹ ਤੇ ਮਗਰ ਵੱਛੀ ਆ ਗਈ ਵੀਰ ਜੀ, ਚੰਗੀ ਟੌਪ ਕਲਾਸ ਵੱਛੀ ਆ, ਚੰਗੀ ਵੱਡੀ ਟੌਪ ਕਲਾਸ ਵੈੜ ਆ।
ਹਾਂਜੀ,
ਵੀਰ ਜੀ ਖੋਲੋ ਇਹਨੂੰ ਇੱਕ ਵਾਰੀ।
ਖੋਲ ਕੇ ਵਿਖਾਓ।
ਤੇ ਲੇਵਾ ਲੂਆ ਵੇਖੋ, ਥੱਬੇ ਹੀ ਲਾਏ ਆ ਥੱਲੇ, ਤੇ ਪਿੱਠ ਪੁੜਾ ਵੇਖੋ ਕਿੱਡਾ ਚੌੜਾ ਹੈ। ਵੀਰ ਜੀ ਇਹ ਸੂਆ ਦੂਜਾ,
ਸੂਆ ਦੂਜਾ ਵੀਰ ਜੀ, ਦੂਜਾ।
ਥਣ ਲੇਵੇ ਦੀ ਕੁਆਲਿਟੀ ਵੀ ਬਹੁਤ ਚੰਗੀ ਹੈ ਵੀਰਿਓ। ਹਾਂ
ਆਪਣੇ ਲਾਗੋਂ ਹੀ ਲਈ ਨਾਰਾਂ ਵਿਖਾਓ, ਵੇਖੋ ਪੈਪਾਂ ਹੀ ਲੱਗੀਆਂ ਵੱਛੀ ਦੀ।
ਹਾਂਜੀ, ਪੈਪਾਂ ਹੀ ਲੱਗਿਆ, ਕਿੱਡੀ ਕਿੱਡੀ ਮੋਟੀ ਵੇਖੋ, ਨਾਲ ਆ ਗਿੱਠ ਗਿੱਠ ਤੇ ਹੀ ਥਣ ਲੱਗਾ ਹੈ।
ਬਾਕੀ ਬੱਚਾ ਜਿਹੜਾ ਆਪਣੇ ਨਾਲ ਵੀ ਹਲੋ ਕਰ ਦੇਖ ਜੀ, ਵੇਖੋ ਲਾਗੋਂ ਫੜੀ, ਲਾਗੋਂ ਲਾਗੋਂ।
ਹਾਂਜੀ, ਤੇ ਲੇਵਾ ਵੇਖੋ ਵੀਰੇ, ਥੱਬੇ ਹੀ ਲਾਏ ਆ ਥੱਲੇ, ਥਣ ਕੱਲਾ ਕੱਲਾ ਲੱਗਾ ਹੈ। ਕੱਦ ਕਾਠ ਵੀਰੇ ਪੂਰਾ ਵੱਡਾ ਹੈ। ਵੀਰ ਜੀ ਇਹ ਕਿੰਨਾ ਕੁ ਦੁੱਧ ਚਵਾ ਜਾਏਗੀ?
ਦੁੱਧ ਵੱਛੀ 26 27 ਕਿਲੋ ਦਊਗੀ।
ਹਾਂਜੀ, 26 27 ਕਿਲੋ ਵੀਰ ਜੀ। ਹੁਣ ਕਿੰਨਾ ਤਿਆਰ ਆ?